NAAZ PUNJABI T V ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਚੰਡੀਗੜ੍ਹ ਰੋਡ ਤੋਂ ਕਹਾੜਾ ਚੌਂਕ ਨੇੜੇ ਨਵੇਂ ਬਣੇ ਸ਼੍ਰੀ ਖਾਟੂ ਸ਼ਿਆਮ ਮੰਦਿਰ ਵਿਖੇ ਦੋ ਨਵੰਬਰ ਨੂੰ ਮਨਾਏ ਜਾਣ ਵਾਲੇ ਬਾਬਾ ਸ਼ਿਆਮ ਜੀ ਦੇ ਜਨਮ ਦਿਵਸ ਲਈ ਟਰਸਟ ਵੱਲੋਂ ਪ੍ਰਦੀਪ ਮਿੱਤਲ, ਸੰਦੀਪ ਅਗਰਵਾਲ, ਅਨਿਲ ਮਿੱਤਲ ਅਤੇ ਐਲ ਆਰ ਮਿੱਤਲ ਦੀ ਪ੍ਰਧਾਨਗੀ ਹੇਠ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਹਨ। ਸਮਾਰੋਹ ਬਾਰੇ ਜਾਣਕਾਰੀ ਦਿੰਦੇ ਹੋਏ ਟਰਸਟੀ ਵਿਜੇ ਗੋਇਲ ਨੇ ਦੱਸਿਆ ਕਿ ਦੋ ਨਵੰਬਰ ਨੂੰ ਪਾਮ ਸਿਟੀ ਤੋਂ ਬਾਬਾ ਜੀ ਦੇ ਜਨਮ ਦਿਵਸ ਤੇ ਦੁਪਹਿਰ ਦੋ ਵਜੇ ਹੋਣ ਵਾਲੀ ਵਿਸ਼ਾਲ ਨਿਸ਼ਾਨ ਯਾਤਰਾ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਆਏ ਸ਼ਰਧਾਲੂ ਹਿੱਸਾ ਲੈਣਗੇ। ਨਿਸ਼ਾਨ ਯਾਤਰਾ ਦੇ ਪੂਰੇ ਰੂਟ ਤੇ ਰੰਗ ਬਿਰੰਗੀਆਂ ਰੰਗੋਲੀਆਂ ਬਣਾਈਆਂ ਜਾਣਗੀਆਂ। ਰੰਗੋਲੀਆਂ ਖਾਸ ਤੌਰ ਤੇ ਦਿੱਲੀ ਤੋਂ ਆਏ ਕਾਰੀਗਰਾਂ ਦੁਆਰਾ ਬਣਾਈਆਂ ਜਾਣਗੀਆਂ, ਜੋ ਕਿ ਦੇਖਣਯੋਗ ਹੋਣਗੀਆਂ। ਟਰਸਟੀ ਗੋਇਲ ਨੇ ਦੱਸਿਆ ਕਿ ਨਿਸ਼ਾਨ ਯਾਤਰਾ ਨੂੰ ਲੈ ਕੇ ਸ਼ਰਧਾਲੂਆਂ ਵਿੱਚ ਬਹੁਤ ਉਤਸ਼ਾਹ ਹੈ। ਸ਼ਰਧਾਲੂ ਬਾਬਾ ਦੀ ਨਿਸ਼ਾਨ ਯਾਤਰਾ ਵਿੱਚ ਹਿੱਸਾ ਲੈਣ ਲਈ ਦੋ ਨਵੰਬਰ ਦੀ ਬੇਸਬਰੀ ਨਾਲ ਉਡੀਕ ਕਰ ਰਹੇ ਹਨ। ਉਹਨਾਂ ਕਿਹਾ ਕਿ ਬਾਬਾ ਸ਼ਿਆਮ ਬਹੁਤ ਦਿਆਲੂ ਹਨ। ਜਿਹੜੇ ਸ਼ਰਧਾਲੂ ਸੱਚੇ ਦਿਲ ਨਾਲ ਬਾਬਾ ਸ਼ਿਆਮ ਜੀ ਦਾ ਦੀ ਨਿਸ਼ਾਨ ਯਾਤਰਾ ਵਿੱਚ ਹਿੱਸਾ ਲੈਂਦੇ ਹਨ, ਬਾਬਾ ਸ਼ਿਆਮ ਉਹਨਾਂ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦਿੰਦੇ ਹਨ। ਸੰਦੀਪ ਅਗਰਵਾਲ ਨੇ ਦੱਸਿਆ ਕਿ ਸ਼ਾਮ ਦੀ ਸਭਾ ਵਿੱਚ ਸ਼ਾਮ ਪੰਜ ਵਜੇ ਤੋਂ ਪ੍ਰਸਿੱਧ ਭਜਨ ਗਾਇਕ ਪ੍ਰਿੰਸ ਛਾਬੜਾ ਆਪਣੀ ਮਿੱਠੀ ਆਵਾਜ਼ ਨਾਲ ਬਾਬਾ ਜੀ ਦਾ ਗੁਣਗਾਨ ਕਰਨਗੇ। ਸੰਕੀਰਤਨ ਤੋਂ ਬਾਅਦ ਬਾਬਾ ਸ਼ਿਆਮ ਜੀ ਦੀ ਆਰਤੀ ਸ਼੍ਰੀ ਤਪਕੇਸ਼ਵਰ ਮਹਾਦੇਵ ਮਹਾ ਆਰਤੀ ਸੇਵਾ ਪਰਿਵਾਰ ਦੁਆਰਾ ਢੋਲ ਅਤੇ ਨਗਾਰਿਆਂ ਨਾਲ ਕੀਤੀ ਜਾਵੇਗੀ। ਆਰਤੀ ਤੋਂ ਬਾਅਦ ਬਾਬਾ ਸ਼ਿਆਮ ਨੂੰ ਛੱਪਨ ਭੋਗ ਅਰਪਿਤ ਕੀਤੇ ਜਾਣਗੇ। ਇਸ ਮੌਕੇ ਅਭਿਸ਼ੇਕ ਗੁਪਤਾ, ਹਰੀਸ਼ ਗਰਗ, ਸੰਦੀਪ ਗੋਇਲ, ਅਤੁਲ ਵਾਲੀਆ, ਵਿਨੋਦ ਗੋਇਲ, ਐਚ ਐਨ ਸਿੰਗਲ, ਚੰਦਰੇਸ਼ ਭਾਰਦਵਾਜ, ਸਤੀਸ਼ ਮਿੱਤਲ, ਅਸ਼ੋਕ ਗੁਪਤਾ, ਨਿਪਮ ਬਾਂਸਲ, ਵਿਨੈ ਕੁਮਾਰ, ਕੇ ਕੇ ਗਰਗ, ਵਿਜੇ ਕੁਮਾਰ ਗੋਇਲ, ਪ੍ਰਦੀਪ ਗਰਗ, ਪ੍ਰਦੀਪ ਯਾਦਵ, ਬਾਲ ਕ੍ਰਿਸ਼ਨ ਸ਼ਰਮਾ, ਰਾਜਨੰਦ ਗੁਪਤਾ, ਜਸ਼ਪਾਲ ਗੁਪਤਾ, ਅਨਿਲ ਗੋਇਲ, ਨੀਰਜ ਗੁਪਤਾ, ਵਿਜੇ ਭੱਲਾ, ਬਲਰਾਜ ਸ਼ਰਮਾ, ਧੀਰਜ ਸਿੰਗਲਾ, ਰਵੀ ਗੋਇਲ, ਹਰਨਾਰਾਇਣ ਗਰਗ, ਐਚ ਐਲ ਸਿੰਗਲ, ਅਸ਼ੋਕ ਗੁਪਤਾ, ਮਨੀਸ਼ ਬਜਾਰੀਆ ਆਦਿ ਨੇ ਬਾਬਾ ਸ਼ਿਆਮ ਦੇ ਜੈਕਾਰੇ ਲਗਾਏ।